ਪਾਤੜਾਂ ਉਪਮੰਡਲ ਦੇ ਕਸਬਾ ਘੱਗਾ ਦੇ ਵਿੱਚ ਦੋ ਨੌਜਵਾਨਾਂ ਦੀ ਡੈੱਡ ਬੋਡੀਆਂ ਭਾਖੜਾ ਨਹਿਰ ਟੋਹਾਣਾ ਤੇ ਫਤਿਹਾਬਾਦ ਤੋਂ ਬਰਾਮਦ ਹੋਈਆਂ ਸੀ, ਜਿਨ੍ਹਾਂ ਤੇ ਪੁਲਿਸ ਨੇ ਤਿੰਨ ਕਥਿਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਉਹਨਾਂ ਦੇ ਉਸ ਮ੍ਰਿਤਕ ਹੈ ਉਹਨਾਂ ਦੇ ਦੋਸਤ ਸੀ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪੁਲਿਸ ਅਧਿਕਾਰੀ ਬਲਵੀਰ ਸਿੰਘ ਘੱਗਾ ਥਾਣਾ ਦੇ ਖੜੇ ਹੈ ਇੱਥੇ, ਸਹਾਇਕ ਥਾਣੇਦਾਰ। ਗੱਲਬਾਤ, ਕੀ ਮਾਮਲਾ ਸੀ ਸਾਰਾ ਇਹ, ਕੀ ਸ਼ਿਕਾਇਤ ਕਰਾਈ ਸੀ ਪਰਿਵਾਰ ਨੇ ਇਹਨਾਂ ਦੇ ਖਿਲਾਫ?
ਇਹ ਪਰਿਵਾਰ ਨੇ ਕਰਾਈ ਸੀ ਜੀ, ਬੱਚੇ ਨਹਾਉਣ ਗਏ ਸੀ ਵੀ ਇਹਨਾਂ ਨੇ ਨਹਿਰ ਦੇ ਵਿੱਚ ਡੁੱਬ ਗਏ ਸੀ, ਉੱਥੇ ਧੱਕਾ ਦਿੱਤਾ ਵੀ ਨਹਾਉਂਦੇ ਨਹਾਉਂਦੇ ਨੂੰ ਵੀ ਨਾ ਮੁੜ ਕੇ ਦੱਸਿਆ ਉਹਨਾਂ ਵਾਸਤੇ। ਉਹ ਲੱਭਦੇ ਰਹੇ, ਫਿਰ ਬਾਅਦ ਚ ਪਤਾ ਲੱਗਿਆ ਜੀ ਇਹਨਾਂ ਦਾ।
ਕਿੰਨੇ ਤਾਰੀਖ ਨੂੰ ਲਾਪਤਾ ਦੀ ਰਿਪੋਰਟ ਦਰਜ ਕਰਾਈ ਤੁਹਾਡੇ ਕੋਲ?
ਇਹ ਲਾਪਤਾ ਜੀ 26 ਤਰੀਕ।
26 ਨੂੰ।
ਹਾਂਜੀ।
ਡੈੱਡ ਬੋਡੀਆਂ ਕੱਲ ਮਿਲ ਗਈ?
ਡੈੱਡ ਬੋਡੀ ਹਾਂ ਮਿਲ ਗਈ ਕੱਲ੍ਹ, ਅੱਜ ਪੋਸਟਮਾਰਟਮ ਕਰਾਤਾ ਜੀ।
ਤੇ ਕਿੱਥੇ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਸਰ ਸਮੂਰਾਂ ਦਾ ਜੀ, ਇੱਕ ਰਾਤ ਹਰਿਆਣੇ ਦਾ, ਇੱਕ ਉੱਥੇ ਕਿਹੜਾ ਪਿੰਡ ਦਾ ਨਾ ਪਿੰਡ ਕਿਹੜਾ ਮੰਗੋਵਾਲਾ ਪਿੰਡ ਸੰਗਰੂਰ ਦਾ ਜੀ।
ਇਹ ਜਿਹੜੇ ਤਿੰਨੋਂ ਕਥਿਤ ਆਰੋਪੀ ਹੈ, ਇਹਨਾਂ ਖਿਲਾਫ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ?
304 34 IPC।
ਅੱਜ ਪੇਸ਼ ਕਰ ਰਹੇ ਹੋ?
ਹਾਂ ਜੀ, ਪੇਸ਼ ਕਰ ਰਹੇ, ਮੈਡੀਕਲ ਕਰਾ ਰਹੇ।
ਮੈਡੀਕਲ ਹੋ ਗਿਆ?
ਮੈਡੀਕਲ ਕਰਾ।
ਹਰਦੀਪ ਸਿੰਘ ਜੀ। ਧੱਕਾ ਕੁਛ ਵੀ ਨਹੀਂ ਆ ਜੀ, ਉਹ ਕਹਿੰਦੇ ਭਾਖੜਾ ਨਹਿਰ 'ਚ ਨਹਾ ਕੇ ਆਉਂਦੇ ਆ ਜੀ ਉਹ, ਤੇ ਅਸੀਂ ਉਹ ਆਪਦੇ ਆਪ ਹੀ ਡੁੱਬ ਗਏ ਜੀ।
ਨਹੀਂ, ਫੋਨ ਕਿਹਨੇ ਫੋਨ ਵੀ ਬੁਲਾਇਆ ਸੀ ਤੁਸੀਂ?
ਨਹੀਂ, ਪਹਿਲੀ ਸੰਗਰੂਰ ਆ ਰਹੀ ਸੀ ਜੀ ਉਹ ਜੀ, ਸੰਗਰੂਰ ਤੋਂ ਅਸੀਂ ਪਟਿਆਲੇ ਵਗ ਗਏ ਜੀ।
ਸੰਗਰੂਰ ਤੋਂ ਪਟਿਆਲੇ ਤੁਸੀਂ ਲੈ ਕੇ ਪਟਿਆਲੇ ਉਹਨਾਂ ਨੂੰ?
ਨਹੀਂ, ਉਹ ਸਾਰਿਆਂ ਦਾ ਇੱਕੋ ਪਲਾਨ ਸੀ ਵੀ ਪਟਿਆਲਾ ਘੁੰਮ ਕੇ ਆਉਂਦੇ ਹਾਂ ਜੀ। ਸਾਣੇ ਜੀ ਉਹ ਪਟਿਆਲੇ ਤੋਂ ਮੈਕਸ ਮਾਲ ਘੁੰਮਿਆ ਜੀ, ਅਸੀਂ ਉੱਥੇ ਵਗ ਗਏ ਜੀ। ਭਾਖੜਾ ਨਹਿਰ 'ਚ ਜੀ ਕਹਿੰਦੇ ਨਹਾਉਂਦੇ ਆ ਜੀ, ਅਤੇ ਅਸੀਂ ਨਹਾ ਕੇ ਜੀ ਪਰਾਂ ਵਗ ਗਏ ਜੀ।
ਕਾਸ ਤੇ ਗਏ ਸੀ?
ਅਸੀਂ ਤੁਰ ਕੇ ਵਗ ਗਏ ਸੀ ਜੀ।
ਤੇ ਓਮੈਕਸ ਤੇ ਫਿਰ ਪਸਿਆਣੇ ਆ ਗਏ ਪੈਦਲ?
ਹਾਂ ਜੀ।
ਉਹ ਦੋਨੋਂ ਮੁੰਡੇ ਵੀ ਨਾਲ ਸੀ?
ਹਾਂ ਜੀ, ਉਦੋਂ ਨਾਲ ਹੀ ਸੀ।
ਤੁਸੀਂ ਵੀ ਨਹਾਏ ਨਾਲ?
ਹਾਂ ਜੀ, ਇਕੱਲੇ ਮੁੰਡੇ ਨੂੰ ਇਕੱਲੇ ਮੁੰਡੇ ਨੂੰ ਨਹਾਉਣਾ ਆਉਂਦਾ ਜੀ।
ਫਿਰ ਤੁਸੀਂ ਕਿੱਥੇ ਗਏ ਫਿਰ ਤਿੰਨ ਜਦੋਂ ਰੁੜ ਗਏ ਪਾਣੀ ਵਿੱਚ, ਫਿਰ ਤੁਸੀਂ ਕੋਈ ਬੁਲਾਇਆ ਨਹੀਂ ਆਸ ਪਾਸ ਬਚਾਉਣ ਵਾਸਤੇ?
ਉੱਥੇ ਕੋਈ ਹੈ ਨਹੀਂ ਸੀ, ਜਿਹੜੇ ਹੋਰ ਮੁੰਡੇ ਨਹਾ ਰਹੇ ਸੀ ਜੀ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਡੁੱਬ ਗਏ, ਉਹ ਆਪਦੇ ਘਰ ਨੂੰ ਚਲੇ ਗਏ।
ਫਿਰ ਤੁਸੀਂ ਭੱਜ ਗਏ।
ਹਾਂ ਜੀ, ਉਹ ਭੱਜ ਗਏ ਜੀ।
ਤੂੰ ਕਿੱਥੇ ਦੇ ਹੈ?
ਮੈਂ ਮੰਗਵਾਲ ਪਿੰਡ ਹੈ ਜੀ ਆਪਣਾ, ਸੰਗਰੂਰ ਸ਼ਹਿਰ ਹੈ ਜੀ।
ਹਾਂ।
ਅਤੇ ਜੀ ਪਟਿਆਲੇ ਮਤਲਬ ਜੀ ਇਹਨਾਂ ਦਾ ਮੈਂ ਸੰਗਰੂਰ ਮਤਲਬ ਚੀਕੇ ਪਿੰਡ ਤੋਂ ਜੀ ਮੇਲਾ ਲਾ ਕੇ ਆਇਆ ਸੀਗਾ ਜੀ। ਮੇਲਾ ਲਾ ਕੇ ਮੈਨੂੰ ਸੰਗਰੂਰ ਮਿਲੇ ਜੀ।
ਕੀ ਕੰਮ ਕਰਦਾ ਤੂੰ?
ਮੈਂ ਜੀ ਝੂਲਿਆਂ ਦਾ ਕੰਮ ਕਰਦਾ ਜੀ।
ਝੂਲਿਆਂ ਦਾ।
ਹਾਂ ਜੀ, ਮੈਂ ਇਕੱਲੇ ਮੁੰਡੇ ਨੂੰ ਜਾਣਦਾ, ਮੈਂ ਸੰਗਰੂਰ ਇਹ ਮਿਲਦਾ ਹੁੰਦਾ ਸੀ। ਇੱਕ ਅਰਸ਼ਦੀਪ ਸੀਗਾ ਮੁੰਡਾ ਜੀ ਜਿਹੜਾ ਮਰਿਆ ਜੀ, ਡੁੱਬ ਗਿਆ ਜੀ, ਅਤੇ ਜਿਹੜਾ ਨਾਲ ਉਹਦਾ ਗੁਰਦਾਸ ਮੁੰਡਾ ਸੀਗਾ ਜੀ, ਉਹ ਮੈਨੂੰ ਪਹਿਲੀ ਵਾਰ ਮਿਲਿਆ ਸੀਗਾ ਜੀ ਉਹ। ਪਾਣੀ 'ਚ ਸਰ ਜੀ ਅਸੀਂ ਆਹ ਮੁੰਡਾ ਬਾਹਰੇ ਸੀਗਾ ਜੀ, ਉਹਨਾਂ ਨੇ ਆਪਦੀ ਮਤਲਬ ਜੀ ਕਹਿਣ 'ਤੇ ਵੀ ਮੈਂ ਹੀ ਨਹਾਉਣਾ ਗਾ, ਉਹ ਕਹਿੰਦਾ ਮੈਂ ਨਹਾਉਣਾ ਗਾ। ਹਾਂ ਜੀ, ਨਸ਼ਾ ਕੀਤਾ ਜੀ ਸੀ, ਕੈਪਸੂਲ ਖਾਧੇ ਸੀ, ਸਾਰਿਆਂ ਦੇ ਕੈਪਸੂਲ ਖਾਧੇ ਹੋਏ ਸੀਗੇ।
ਕੀ ਕੀਤਾ ਸੀ? ਹੈਂ? ਤੁਸੀਂ ਵੀ ਕੈਪਸੂਲ ਖਾਏ, ਉਹਨਾਂ ਨੇ ਵੀ ਖਾਏ?
ਹਾਂ ਜੀ, ਹਾਂ ਜੀ, ਪੇਪਰ ਵੀ ਪੀਤੇ ਹੋਏ ਸਾਰਿਆਂ ਦੀ। ਪੇਪਰ ਦੂਜਾ ਹੁੰਦਾ ਜੀ ਆਪਣਾ ਗਾਂਜੇ ਵਾਲਾ ਜੀ।
ਅੱਛਾ, ਗਾਂਜਾ ਹੀ ਪੀਆ ਪੰਜਾਂ ਨੇ।
ਹਾਂ ਜੀ, ਹਾਂ ਜੀ, ਪੰਜੇ ਨੇ।
ਹੂੰ।
ਹਾਂ ਜੀ, ਨਾਲੇ ਪੀਤਾ।
ਉਹਦੇ ਪਾਣੀ 'ਚ ਨਹਾਉਣ ਦੇ ਟਾਈਮ ਤੂੰ ਨਹੀਂ ਉਤਰ ਥੱਲੇ ਭਾਖੜਾ 'ਚ?
ਹਾਂ ਜੀ। ਮੈਂ ਉਤਰਿਆ ਸੀ, ਮੈਂ ਬਾਹਰ ਸੀਗਾ, ਨਹੀਂ ਕੱਢਣ ਦੀ ਕੋਸ਼ਿਸ਼ ਕੀਤੀ।
ਤੁਹਾਨੂੰ ਆਂਦਾ ਹੀ ਤੈਰਨਾ?
ਮੈਨੂੰ ਥੋੜ੍ਹਾ ਬਹੁਤ ਹੀ ਆਉਂਦਾ ਸੀ ਇੰਨਾ ਨਹੀਂ।
ਤੁਹਾਨੂੰ ਤਿੰਨਾਂ ਨੂੰ ਕਿਸੇ ਨੂੰ ਤੈਰਨਾ ਨਹੀਂ ਆਉਂਦਾ? ਤੈਨੂੰ ਆਉਂਦਾ ਸੀ? ਇਹ ਜਿਹੜੇ ਕਥਿਤ ਦੋਸ਼ੀ ਦੱਸੇ ਗਏ ਹੈ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਉੱਥੇ ਕੋਈ ਨਸ਼ਾ ਕੀਤਾ, ਉਸਕੇ ਬਾਅਦ ਉਹ ਭਾਖੜਾ ਨਹਿਰ 'ਸੇ ਉਤਰ ਕੇ ਦੋ ਮੁੰਡੇ ਜਿਨ੍ਹਾਂ ਦੀ ਮੌਤ ਹੋਈ ਹੈ ਔਰ ਇਹਨਾਂ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਉੱਥੋਂ ਚਲੇ ਗਏ। ਇਸੀ ਕਰਕੇ ਇਨ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ 304 ਕੇ ਤਹਿਤ ਔਰ ਕਥਿਤ ਆਰੋਪੀਆਂ ਨੂੰ ਸਮਾਣਾ ਅਦਾਲਤ 'ਚ ਘੱਗਾ ਪੁਲਿਸ ਪੇਸ਼ ਕਰ ਰਹੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।